ਸੂਰੀ ਸਾਹਿਬ, ਇੱਕ ਚਰਚਾ ਚੱਲ ਰਹੀ ਆ ਕਿ ਵਿਜੈ ਇੰਦਰ ਸਿੰਗਲਾ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਬਣ ਸਕਦੇ ਨੇ, ਤੁਸੀਂ ਇਸ ਤੇ ਕੀ ਕਹੋਗੇ?
ਜੀ rakesh sabi, ਅੱਜ ਇੱਕ ਅਖਬਾਰ ਵਿੱਚ ਖਬਰ ਵੀ ਛਪੀ ਹੈ ਕਿ ਵਿਜੈ ਇੰਦਰ ਸਿੰਗਲਾ ਹੋ ਸਕਦਾ ਹੈ ਕਿ ਪੰਜਾਬ ਦੇ ਸੂਬਾ ਪ੍ਰਧਾਨ ਬਣ ਜਾਣ।
ਜੀ
ਔਰ ਵਿਜੈ ਇੰਦਰ ਸਿੰਗਲਾ ਉਹਨਾਂ ਬਾਰੇ ਗੱਲ ਕਰੀਏ ਕਿ ਉਹ ਪਹਿਲਾਂ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਆ, ਯੂਥ ਪ੍ਰੈਜ਼ੀਡੈਂਟ ਰਹਿ ਚੁੱਕੇ ਆ, ਐਮ ਐਲ ਏ ਰਹਿ ਚੁੱਕੇ ਆ, ਮੰਤਰੀ ਰਹਿ ਚੁੱਕੇ ਆ, ਐਮ ਪੀ ਰਹਿ ਚੁੱਕੇ ਆ, ਖਜ਼ਾਨਚੀ ਰਹਿ ਚੁੱਕੇ ਆ।
ਜੀ
ਵੱਡਾ ਉਹਨਾਂ ਕੋਲ ਤਜਰਬਾ ਹੈ। ਔਰ ਆਪਾਂ ਐਮ ਪੀ ਇਲੈਕਸ਼ਨ ਵਿੱਚ ਦੇਖ ਵੀ ਲਿਆ, ਕਿਉਂਕਿ ਆਪਣੇ ਸ਼੍ਰੀ ਅਨੰਦਪੁਰ ਸਾਹਿਬ ਹਲਕਾ ਤੋਂ ਉਹਨਾਂ ਨੂੰ ਜਿਹੜਾ ਕੈਂਡੀਡੇਟ ਬਣਾਇਆ ਗਿਆ ਸੀਗਾ, ਚਲੋ ਉਹ ਜਿੱਤ ਤਾਂ ਨਹੀਂ ਸਕੇ, ਲੇਕਿਨ ਉਹਨਾਂ ਵਿੱਚ ਐਨਰਜੀ ਬੜੀ ਸੀ, ਕਿਉਂਕਿ ਆਪਾਂ ਬੜੀ ਥਾਈਂ ਗਏ ਆ ਔਰ ਕਵਰੇਜ ਵੀ ਕੀਤਾ, ਮੈਂ ਉਹਨਾਂ ਨੇ ਇੰਟਰਵਿਊ ਵੀ ਕੀਤੀ ਹੈ, ਤਾਂ ਐਨਰਜੀ ਬੜੀ ਸੀ।
ਜੀ ਜੀ
ਔਰ ਸਭ ਤੋਂ ਵੱਡੀ ਗੱਲ ਹੈ, ਰਾਹੁਲ ਗਾਂਧੀ ਦੇ ਉਹ ਨੇੜੇ ਮੰਨੇ ਜਾਂਦੇ ਆ। ਔਰ ਦੂਜੀ ਗੱਲ ਜਿਹੜੀ ਹੋਰ ਜਿਸ ਲੌਜਿਕ ਨੂੰ ਲਾ ਕੇ ਦੇਖਿਆ ਜਾ ਰਿਹਾ ਸੀਨੀਅਰ ਜਰਨਲਿਸਟ ਵੱਲੋਂ ਜਾਂ ਪੱਤਰਕਾਰਾਂ ਵੱਲੋਂ, ਉਹ ਕਹਿੰਦੇ ਕਿ ਕਾਂਗਰਸ ਦੇ ਜਿਹੜੇ ਐਲ ਓ ਪੀ ਨੇ ਉਹ ਵੀ ਜੱਟ ਕਮਿਊਨਿਟੀ ਦੇ ਆ ਔਰ ਰਾਜਾ ਵੜਿੰਗ ਸਾਹਿਬ ਜਿਹੜੇ ਉਹ ਵੀ ਜੱਟ ਕਮਿਊਨਿਟੀ ਤੋਂ ਆ, ਤਾਂ ਹੋ ਸਕਦਾ ਕਾਂਗਰਸ ਪਾਰਟੀ ਇਹ ਸੋਚ ਰਹੀ ਹੋਵੇ ਕਿ ਇਹ ਜਿਵੇਂ ਐਲ ਓ ਪੀ ਤਾਂ ਪ੍ਰਤਾਪ ਸਿੰਘ ਬਾਜਵਾ ਜੱਟ ਕਮਿਊਨਿਟੀ ਤੋਂ ਹੈ ਹੀ ਆ, ਤਾਂ ਜਿਹੜਾ ਸੂਬਾ ਪ੍ਰਧਾਨ ਬਣਾਉਣਾ ਕਾਂਗਰਸ ਦਾ ਉਹ ਹਿੰਦੂ ਚਿਹਰਾ ਲਿਆਈਏ, ਤਾਂ ਜੋ ਤੁਸੀਂ ਸਮਝ ਸਕਦੇ ਪਿੱਛੇ ਕਿਹੜੀਆਂ ਕੈਲਕੂਲੇਸ਼ਨਸ ਹੁੰਦੀਆਂ।
ਜੀ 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 ਬਿਲਕੁਲ ਬਿਲਕੁਲ ਜੀ ਜੀ ਜੀ
ਸੋ ਇਸ ਕਰਕੇ ਸੁਣਨ 'ਚ ਇਹ ਵੀ ਆ ਰਿਹਾ ਕਿ ਰਾਜਾ ਵੜਿੰਗ ਜਿਹੜੇ ਆ ਉਹਨਾਂ ਨੇ ਇਸ ਗੱਲ ਦਾ ਸਮਰਥਨ ਵੀ ਦਿੱਤਾ, ਉਹ ਸਾਥ ਦੇ ਰਹੇ, ਅੰਦਰੋਂ ਇਹ ਚਾਹ ਰਹੇ ਆ ਕਿ ਜਿਹੜੇ ਵਿਜੈ ਇੰਦਰ ਸਿੰਗਲਾ ਆ ਉਹ ਕਾਂਗਰਸ ਦੇ ਪ੍ਰਧਾਨ ਬਣ ਜਾਣ, ਕਿਉਂਕਿ ਐਨਰਜੈਟਿਕ ਨੇ, ਜੋਸ਼ ਨਾਲ ਗੱਲ ਕਰਦੇ ਆ, ਹੋਸ਼ ਨਾਲ ਗੱਲ ਕਰਦੇ ਆ, ਤਜਰਬਾ ਵੀ ਹੈ ਔਰ ਆਵਾਜ਼ 'ਚ ਵੀ ਇੱਕ ਗੜਕ ਹੈ, ਮੜਕ ਹੈ ਤੇ ਪਕੜ ਵੀ ਹੈ।
ਬਿਲਕੁਲ ਗੜਕ ਹੈ, ਬਿਲਕੁਲ ਹੈ
ਰਾਹੁਲ ਗਾਂਧੀ ਉਹਨਾਂ ਦੇ ਕਰੀਬੀ ਮੰਨੇ ਜਾਂਦੇ ਆ। ਤਾਂ ਵੱਡੀ ਗੱਲ ਇਹ ਵੀ ਆ, ਹੋ ਸਕਦਾ ਸੀ, ਇਹ ਨਹੀਂ ਕਹਿੰਦੇ ਕਿ ਸ਼ੋਰ ਆ, ਕੁਝ ਲੋਕ ਹੋਰਾਂ ਦਾ ਵੀ ਨਾਮ ਲੈ ਰਹੇ, ਕੁਝ ਚਰਚਾ ਇਹ ਵੀ ਚੱਲ ਰਹੀ ਹੈ ਕਿ ਹੋ ਸਕਦਾ ਜਾਖੜ ਸਾਹਿਬ ਨੂੰ ਦੁਬਾਰਾ ਮਨਾਇਆ ਜਾਵੇ, ਪਰ ਉਹ ਕਈਆਂ ਸੁਣੀਆਂ ਗੱਲਾਂ, ਉਹ ਤਾਂ ਫਿਰ ਜਿੱਧਰ ਗਈਆਂ ਬੇੜੀਆਂ ਉੱਧਰ ਗਏ ਮਲਾਹ, ਉਹ ਉਹਨਾਂ ਨੇ ਵਾਪਸ ਕਿੱਥੇ ਮੁੜ ਕੇ ਆਉਣਾ।
ਜੀ
ਤਾਂ ਹੋ ਸਕਦਾ ਆ ਵੀ ਜਾਣ, ਪਰ ਕਿਉਂਕਿ ਤੁਸੀਂ ਸਿਆਸਤ 'ਚ ਕਦੀ ਵੀ ਤੁਸੀਂ ਕਿਸੇ ਚੀਜ਼ ਨੂੰ ਪਰਮਾਨੈਂਟ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਸਿਆਸਤ ਹੈ ਉਹ ਡਾਇਨਾਮਿਕ ਹੀ ਹੁੰਦੀ ਹੈ।
ਜੀ ਜੀ ਬਿਲਕੁਲ
ਅੱਜ ਜਿਹੜੇ ਦੁਸ਼ਮਣ ਆ ਕੱਲ੍ਹ ਨੂੰ ਦੋਸਤ ਬਣ ਜਾਂਦੇ ਆ, ਜਿਹੜੇ ਅੱਜ ਦੋਸਤ ਆ ਕੱਲ੍ਹ ਦੁਸ਼ਮਣ ਵੀ ਬਣ ਸਕਦੇ ਆ।
ਦੋਸਤ ਬਣ ਬਿਲਕੁਲ
ਪਰ ਅੱਜ ਕੱਲ੍ਹ ਹਾਲਾਤ ਕੁਛ ਇੱਦਾਂ ਕਿ ਦੁਸ਼ਮਣੀ ਪੱਕੀ ਨਹੀਂ ਪਾਉਂਦੇ, ਨਾ ਯਾਰੀ ਪੱਕੀ ਪਾਉਂਦੇ ਆ।
ਜੀ
ਪਰ ਹਾਂ, ਇਹ ਚਰਚਾ ਸਟਰੋਂਗ ਹੈ ਕਾਂਗਰਸ ਦੇ ਖੇਮੇ ਵਿੱਚ ਕਿ ਵਿਜੈ ਇੰਦਰ ਸਿੰਗਲਾ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਬਣ ਸਕਦੇ, ਔਰ ਜਿਹੜਾ ਜਿਹੜੇ ਉਹਨਾਂ ਦੇ ਸਮਰਥਕ ਆ ਉਹਨਾਂ 'ਚ ਜੋਸ਼ ਬਹੁਤ ਹੈ, ਖੁਸ਼ੀ ਵੀ ਹੈ, ਕਿਉਂਕਿ ਉਹ ਕਹਿੰਦੇ ਕਿ ਜੇਕਰ ਇੱਦਾਂ ਦਾ ਐਨਰਜੈਟਿਕ ਲੀਡਰ ਮਿਲ ਜਾਂਦਾ ਤਾਂ ਦੇਖੋ ਆਪੋਜੀਸ਼ਨ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਰਾਜਾ ਵੜਿੰਗ ਜਿਹੜੇ ਆ ਉਹ ਤਾਂ ਲੋਕ ਸਭਾ 'ਚ ਚਲੇ ਗਏ, ਉਹਨਾਂ ਨੇ ਉਹ ਵੀ ਮੁੱਦੇ ਦੇਖਣੇ ਆ, ਤਾਂ ਸੂਬਾ ਜਿਹੜੀ ਲੀਡਰਸ਼ਿਪ ਹੈ ਉਹਦੇ ਵਿੱਚ ਕੋਈ ਸਟਰੋਂਗ ਪ੍ਰਧਾਨ ਨਹੀਂ ਆਏਗਾ ਤਾਂ ਆਪੋਜੀਸ਼ਨ ਸਟਰੋਂਗ ਨਹੀਂ ਹੁੰਦੀ, ਕਿਉਂਕਿ ਰਾਜਾ ਵੜਿੰਗ ਇਕੱਲੇ ਤੇ ਇੰਨਾ ਬਰਡਨ ਨਹੀਂ ਪਾਇਆ ਜਾ ਸਕਦਾ।
ਜੀ ਜੀ ਐਮ ਪੀ ਬਿਲਕੁਲ ਬਿਲਕੁਲ
ਤਾਂ ਹੋ ਸਕਦਾ ਕਿ ਵਿਜੈ ਇੰਦਰ ਸਿੰਗਲਾ ਕਾਂਗਰਸ ਦੇ ਸੂਬਾ ਪ੍ਰਧਾਨ ਬਣ ਜਾਣ, ਔਰ ਫਿਰ ਦੇਖਦੇ ਕੀ ਕਮਾਲ ਕਰਦੇ, ਕਿਉਂਕਿ ਆਪਾਂ ਵੀ ਇੰਟਰਵਿਊ ਕੀਤੀ ਸੀ, ਬੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਸੀ, ਜੇ ਜਿੱਤ ਜਾਂਦੇ ਤਾਂ ਸਵਾਲ ਲੈਂਦੇ।
ਬਿਲਕੁਲ
ਹੁਣ ਆਪਾਂ ਉਹ ਸਵਾਲ ਲੈਣ ਦੀ ਵੇਟ ਕਰ ਰਹੇ ਕਿ ਮਲਵਿੰਦਰ ਕੰਗ ਜੀ ਕਦੋਂ ਆਉਣਗੇ, ਉਹਨਾਂ ਤੋਂ ਸਵਾਲ ਲਵਾਂਗੇ।
ਬਿਲਕੁਲ।
ਤਾਂ ਉਮੀਦ ਕਰਦੇ ਹਾਂ ਜੋ ਹੋਵੇ ਪੰਜਾਬ ਦੀ ਬਿਹਤਰੀ ਲਈ ਹੋਵੇ, ਲੇਕਿਨ ਜਿੰਨੀ ਸਟਰੋਂਗ ਸਰਕਾਰ ਚਾਹੀਦੀ ਆ ਓਨੀ ਸਟਰੋਂਗ ਆਪੋਜੀਸ਼ਨ ਵੀ ਚਾਹੀਦੀ ਆ। ਔਰ ਦੱਸਿਆ ਜਾਂਦਾ ਹੈ ਕਿ ਰਾਜਾ ਵੜਿੰਗ ਵਾਂਗ ਹੀ ਇਹਨਾਂ 'ਚ ਵੀ ਜੋਸ਼ ਹੈ, ਸਾਰਿਆਂ ਨੂੰ ਇਕਜੁੱਟ ਕਰਨ ਦੀ ਕੋਸ਼ਿਸ਼ ਕਰਨਗੇ ਕਾਂਗਰਸ ਨੂੰ।
ਔਰ ਵੀ ਕਹਿੰਦੇ ਫਿਰ ਬੜੀ ਦਲੇਰੀ ਨਾਲ ਕਹਿੰਦੇ ਕੰਮ ਕਰਦੇ ਆ। ਬਾਕੀ ਰੱਬ ਜਾਣਦਾ ਕੀ ਕਰਨਾ ਉਹਨਾਂ ਨੂੰ।